ਸਕੂਲ ਸਰਕਾਰੀ ਵਰਗੀ ਕਿਤੇ ਪੜ੍ਹਾਈ ਨਹੀਂ ਹੋਣੀ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ ਅਧਿਆਪਕ ਵੀ ਸੋਹਣੀ। ਦੇਖਭਾਲ ਸਾਰਿਆਂ ਦੀ ਉੱਥੇ ਦਿਲ ਤੋਂ ਕਰਦੇ ਨੇ, ਉਹ ਭੋਲੇ ਭਾਲੇ ਬੱਚੇ ਵੀ ਦਿਲ ਲਾ ਕੇ ਪੜ੍ਹਦੇ ਨੇ। ਜ਼ਰੂਰਤਮੰਦ ਬੱਚਿਆਂ ਨੂੰ ਇੱਥੇ ਸਭ ਕੁਝ ਮਿਲਦਾ ਏ, ਜ਼ਰੂਰਤਮੰਦ ਬੱਚਿਆਂ ਨੂੰ ਇੱਥੇ ਸਭ ਕੁਝ ਮਿਲਦਾ ਏ, ਤਾਈਓ ਹਰ ਮਾਪਿਆਂ ਦਾ ਚਿਹਰਾ ਖੁਸ਼ੀਆਂ ਖਿਲਦਾ ਏ। ਖੁਸ਼ੀ ਖੁਸ਼ੀ ਬੱਚੇ ਵੀ ਆਪੇ ਭੱਜੇ ਜਾਂਦੇ ਨੇ, ਉਹ ਨਾਲੇ ਨੱਚਣ ਟੱਪਣ ਚੰਗਾ ਚੋਖਾ ਖਾਂਦੇ ਨੇ। ਕਈ ਦੂਰ ਦੇ ਬੱਚਿਆਂ ਨੂੰ ਵੀ ਲੈ ਕੇ ਆਉਂਦੇ ਨੇ, ਕਈ ਦੂਰ ਤੋਂ ਬੱਚਿਆਂ ਨੂੰ ਵੀ ਲੈ ਕੇ ਆਉਂਦੇ ਨੇ, ਉਹ ਆਪਣੇ ਆਪਣੇ ਸਕੂਲਾਂ ਦਾ ਜੋ ਮਾਣ ਵਧਾਉਂਦੇ ਨੇ। ਉਹ ਬੇਫਿਕਰੇ ਹੋ ਮਾਪੇ ਬੱਚੇ ਪੜ੍ਹਾਈ ਜਾਂਦੇ ਨੇ, ਮੈਂ ਦੇਖਿਆ ਸਾਰੇ ਗੁਣ ਟੀਚਰਾਂ ਦੇ ਗਾਈ ਜਾਂਦੇ ਨੇ। ਕੰਪਿਊਟਰ ਸਿੱਖਿਆ ਵੀ ਦਿੰਦੇ ਨੇ ਵਿੱਚ ਸਕੂਲਾਂ ਦੇ, ਕੰਪਿਊਟਰ ਸਿੱਖਿਆ ਵੀ ਦਿੰਦੇ ਨੇ ਵਿੱਚ ਸਕੂਲਾਂ ਦੇ, ਸਭ ਮਾਸਟਰ ਨੇ ਪੱਕੇ ਅੱਜ ਵੀ ਆਪਣੇ ਰੂਲਾਂ ਦੇ। ਕਿਸੇ ਗਲਤੀ ਤੋਂ ਥੋੜਾ ਜਿਹਾ ਕੁੱਟ ਕੇ, ਕਿਸੇ ਗਲਤੀ ਤੋਂ ਥੋੜਾ ਜਿਹਾ ਕੁੱਟ ਕੇ ਫੇਰ ਹਸਾਉਂਦੇ ਰਹਿੰਦੇ ਨੇ। ਦੱਬ ਕੇ ਪੜੋ, ਸਦਾ ਸੱਚ ਬੋਲੋ, ਗੱਲਾਂ ਇਹ ਸਮਝਾਉਂਦੇ ਰਹਿੰਦੇ ਨੇ। ਰਲ ਮਿਲ ਟੀਚਰਾਂ ਦਾ ਆਪਾਂ ਵੀ ਸਾਥ ਜੀ ਦੇਣਾ ਏ, ਰਲ ਮਿਲ ਟੀਚਰਾਂ ਦਾ ਆਪਾਂ ਵੀ ਸਾਥ ਜੀ ਦੇਣਾ ਏ, ਲਾਲੀ ਆਖੇ ਬਣ ਚੰਗੇ ਗੁਣ ਸਿੱਖਿਆ ਦਾ ਲੈਣਾ ਏ। ਬੱਚੇ ਵੀ ਅੱਜ ਕੱਲ ਪੜ੍ਹ ਲਿਖ ਗੁੱਡੀ ਚੜਾਈ ਜਾਂਦੇ ਨੇ, ਉਹ ਤਾਂ ਹੀ ਟੀਚਰ ਮਨ ਲਾ ਬੱਚੇ ਪੜ੍ਹਾਈ ਜਾਂਦੇ ਨੇ, ਤਾਂ ਹੀ ਟੀਚਰ ਦਿਲ ਤੋਂ ਬੱਚੇ ਪੜ੍ਹਾਈ ਜਾਂਦੇ ਨੇ। ਸਕੂਲ ਸਰਕਾਰੀ ਵਰਗੀ ਕਿਤੇ ਪੜ੍ਹਾਈ ਨਹੀਂ ਹੋਣੀ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ ਅਧਿਆਪਕ ਵੀ ਸੋਹਣੇ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ ਅਧਿਆਪਕ ਵੀ ਸੋਹਣੇ। ਜੇਕਰ ਵਧੀਆ ਲੱਗਿਆ, ਸ਼ੇਅਰ ਜ਼ਰੂਰ ਕਰਿਓ।